ਸਾਰੀ ਬਸ ਮੈਚ ਚੱਲਦਾ ਪਿਆ।
ਕੀ ਕਹਿਣਾ ਚਾਹੋਗੇ? ਬੋਲਦਾ ਖਾ ਉਹ ਹੋਇਆ ਹੋ ਬਈ, ਵਧੀਆ ਲੱਗ ਰਿਹਾ। ਹੈਲੋ, ਸਤਿ ਸ੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦਾ ਤੁਸੀਂ ਸਹੀ ਹੋਵੋਗੇ। ਅੱਜ ਅੱਜ ਅਸੀਂ ਚੱਲੇ ਹਾਂ, ਪਹਿਲੇ ਤਾਂ ਮੈਂ ਸ਼ਿਵਮ ਹੁਣਾਂ ਕੋਲ ਜਾਊਂਗਾ, ਉੱਥੋਂ ਫਿਰ ਅਸੀਂ ਗਰਾਊਂਡ ਜਾਵਾਂਗੇ। ਅੱਜ ਸਾਡੇ ਗਰਾਊਂਡ ਤੋਂ ਖੇਡਾਂ ਸ਼ੁਰੂ ਹੋ ਰਹੀਆਂ ਨਾ, ਸਟਾਰਟ ਆ। ਹੁਣ ਅਸੀਂ ਸ਼ਿਵਮ ਹੁਣਾਂ ਕੋਲ ਜਾਂਦੇ ਹਾਂ, ਸੱਤਿਆਂ ਬਾਈ ਕੋਲ, ਫਿਰ ਤੁਹਾਨੂੰ ਦਿਖਾਉਂਦੇ ਹਾਂ ਜੀ। ਹਾਂਜੀ, ਸਾਨੂੰ ਸ਼ਿਵਮ ਹੁਣੀ ਤਾਂ ਮਿਲੇ ਨਹੀਂ, ਨਾ ਹੀ ਸੱਤਿਆ ਮਿਲੇ, ਉਹ ਗਏ ਹੋਏ ਆ ਕਿਤੇ। ਪਰ ਸਾਨੂੰ ਆ ਆ ਮਿਲ ਗਏ, ਕੀ ਨਾਮ ਆ, ਮਨੀਸ਼ ਬਾਈ, ਸੱਤਿਆ ਗੰਨਾ ਬਾਈ। ਖੜ੍ਹ ਜਾਓ, ਦਿਖਾਉਂਦੇ ਹਾਂ। ਆਹ ਦੇਖੋ, ਆਹ ਦੇਖੋ। ਹੋਰ ਮਨੀਸ਼ ਬਾਈ, ਠੀਕ ਠਾਕ? ਹੋਰ ਗੰਨਾ ਬਾਈ?
ਬੜੀਆ ਬੜੀਆ ਭਾਈ।
ਹੋਰ ਚੱਲੀਏ ਫਿਰ ਗਰਾਊਂਡ?
ਖੜ ਜਾ, ਚੱਲਦੇ ਆ।
ਹੈਂ, ਚੱਲੀਏ।
ਇਸ ਦਿਨ ਇਹ ਜੰਮੇ ਇਹਨਾਂ ਦੇ ਪਿੰਡ ਗੁਰਦੁਆਰੇ ਵਾਲੇ ਸਪੀਕਰ 'ਚ ਅਨਾਉਂਸਮੈਂਟ ਹੋਈ ਸੀ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਨਗਰ ਨਿਵਾਸੀਓ ਆਪਣੇ ਪਿੰਡ।
ਹਲੇ ਗੇਮ ਪਾਣੀ ਆ।
ਹਜੇ ਆਪਾਂ ਦੁਕਾਨ ਤੇ ਸੇਲ ਪਾਣੀ।
ਹੁਣ ਹੁਣ ਅਸੀਂ ਅਸੀਂ ਹੁਣ ਗਰਾਊਂਡ ਪਹੁੰਚਦੇ ਹਾਂ, ਫਿਰ ਤੁਹਾਨੂੰ ਉੱਥੇ ਦਾ ਦਿਖਾਉਂਦੇ ਹਾਂ ਲੁੱਕ। ਹਾਂਜੀ, ਹੁਣ ਅਸੀਂ ਆ ਗਏ ਹਾਂ ਗਰਾਊਂਡ 'ਚ, ਹੁਣ ਤੁਹਾਨੂੰ ਗਰਾਊਂਡ 'ਤੇ ਅਸੀਂ ਦਿਖਾਉਂਦੇ ਹਾਂ। ਆਹ ਦੇਖੋ, ਆਹ ਦੇਖੋ ਸਾਡਾ ਗਰਾਊਂਡ। ਆਹ ਫੁੱਟਬਾਲ ਦਾ ਚੱਲਦਾ ਪਿਆ ਵਾ, ਫੁੱਟਬਾਲ ਦਾ ਖਾ ਉਹ ਹੋਇਆ, ਉਹ ਮੈਚ ਹੋ ਰਿਹਾ ਵਾ। ਆਹ ਦੇਖੋ, ਕਬੱਡੀ ਦਾ ਹਾਲੇ ਅੱਜ ਨਹੀਂ, ਤਿੰਨ ਚਾਰ ਦਿਨ ਬਾਅਦ ਹੋਊਗਾ। ਆਹ ਦੇਖੋ, ਹੁਣ ਅਸੀਂ ਸ਼ਾਮ ਵੇਲੇ ਆਏ, ਮੈਂ ਲੇਟ ਹੋ ਗਿਆ ਅੱਜ ਗਰਾਊਂਡ 'ਚ ਆਉਂਦੇ ਆਉਂਦੇ, ਸ਼ਾਮ ਹੋ ਗਈ ਆ। ਆਹ ਦੇਖੋ, ਆਹ ਦੇਖੋ। ਹਾਂ ਮਨੀਸ਼ ਬਾਈ, ਵਧੀਆ ਲੱਗ ਰਿਹਾ ਮੈਚ?
ਹਾਂਜੀ ਹਾਂਜੀ ਅਸੀਂ ਤਾਂ ਪਹਿਲਾਂ ਇੱਕ ਮੈਚ ਦੇਖ ਹੀ ਗਏ ਖਾਸੀ ਦੇ, ਇੱਕ ਕੋਈ ਹੋਰ ਟੀਮ ਸੀਗੀ, ਖਾਸੀ ਟੀਮ ਸਾਡੀ ਜਿੱਤ ਗਈ। ਸਾਡੇ ਸਾਡੇ ਦੀਪੂ ਵੀਰੇ ਨੇ ਟਕਾ ਟਕਾ ਕੇ ਗੇਮ ਖੇਡੀ, ਬਹੁਤ ਸੋਹਣੀ
ਖਾਸੀ ਜਿੱਤ ਗਈ।
ਓਕੇ।
ਗੇਮ ਖੇਡੀ ਦੀਪੂ ਵੀਰੇ ਨੇ।
ਤੁਸੀਂ ਕੀ ਕਹੋਗੇ ਗੰਨਾ ਬਾਈ?
ਵਧੀਆ ਵਾ, ਅਸੀਂ ਵੇਖਦੇ ਪਏ ਆ, ਨਜ਼ਾਰੇ ਲੈ ਰਹੇ ਆ ਬਸ ਜ਼ਿੰਦਗੀ ਦੇ।
ਅਸੀਂ ਇਹ ਤੋਂ ਪਹਿਲਾਂ ਵੀ ਦੋ ਤਿੰਨ ਵਜੇ ਆਏ ਸੀ, ਦੋ ਤਿੰਨ ਵਜੇ ਆਏ ਸੀ ਬਾਈ, ਦੇਖ ਰਹੇ ਆ।
ਅੱਛਾ, ਇਹ ਪਿੰਡ ਦੇ ਬਾਈ ਬੈਠੇ ਆ, ਆ ਮੈਚ ਹੋ ਰਹੇ ਆ। ਆ ਦੇਖੋ, ਲਾਈ ਉਹ ਲਾਈਵ ਤੁਸੀਂ ਆਹ ਕੀ ਨਾਮ ਆ, ਫੁੱਟਬਾਲ ਦੇਖ ਸਕਦੇ ਹੋ।
ਜ਼ੂਮ ਕਰ ਲੈ।
ਦੇਖੋ, ਲਾਈਵ ਚੱਲ ਰਿਹਾ ਵਾ। ਆ ਬਾਕੀ ਆ ਤੁਸੀਂ ਦੇਖ ਹੀ ਰਹੇ ਹੋ। ਆ ਦੇਖੋ,
ਜਿੱਥੇ ਬੋਲ ਆ ਵੱਜੀ ਗਿਆ, ਜਿੱਥੇ ਬੋਲ।
ਦੇਖੋ ਗਾਇਜ਼, ਆ ਦੇਖੋ, ਆ ਆਏ ਇਹ ਚੱਕ, ਇਹ ਇਹ ਹੁਣ ਇਹ ਚੱਕ,
ਫੋਟੋ ਖਿੱਚ ਯਾਰ।
ਆ ਲਈ ਆ ਰਹੀ ਆ ਬਾਈ, ਬਲਰ ਚੈੱਕ ਕਰ।
ਇਹ ਦੇਖੋ, ਇਹ ਇਹ ਹਮ, ਆ ਦੇਖੋ, ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਂਦੇ ਆ। ਇਹ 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 ਚੱਕ,
ਤੂੰ ਅੱਗੇ ਹੋ ਜਾ ਨੈਟ ਥੋੜਾ। ਚਲੋ ਯਾਰ, ਇਧਰ
ਬਾਈ ਪੂਰਾ ਮਿਹਨਤ ਕਰ ਰਹੇ ਆ ਬੰਦੇ, ਬਾਕੀ ਦੇਖਦੇ ਆ ਕੌਣ ਜਿੱਤਦਾ ਵਾ, ਕੌਣ ਹਾਰਦਾ। ਤੁਸੀਂ ਗਰਾਊਂਡ ਦਾ ਮਾਹੌਲ ਦੇਖ ਹੀ ਸਕਦੇ ਹੋ, ਦੇਖੋ। ਤੇ ਮੈਨੂੰ ਵਲੋਗ ਨਹੀਂ ਬਣਾਉਣ ਦੇ ਰਹੇ, ਕਹਿੰਦੇ ਆ ਛੇਤੀ ਕਰ ਚੱਲ, ਪਤਾ ਨਹੀਂ ਇਹਨੇ ਘਰੇ ਜਾ ਕੇ ਅੱਗ ਬੁਝਾਉਣੀ ਆ। ਦੇਖੋ।
ਮੇਰਾ ਬੁੜਾ ਕਹਿੰਦਾ ਕਹਿੰਦਾ ਇਹ ਕੌਣ ਸੀ ਜਿਹੜਾ ਤੇਰੇ ਨਾਲ ਦਾ? ਮੈਂ ਕਿਹਾ ਮੇਰਾ ਯਾਰ ਮਿੱਤਰ ਹੈ। ਕਹਿੰਦਾ ਮੈਂ ਕਮਾਲ ਦੀ ਗੱਲ, ਮੈਂ ਬੰਦੇ ਕਹਿੰਦਾ ਇਹੋ ਜਿਹੇ ਪਹਿਲੀ ਵਾਰ ਵੇਖੇ।
ਹੈ ਮਨੀ ਬਾਈ, ਤੁਸੀਂ ਕੀ ਕਹਿਣਾ ਚਾਹੋਗੇ? ਕਹਿਣਾ ਕੀ ਆ ਤੁਸੀਂ ਯਾਰ, ਛੱਡੋ ਪਰੇ, ਕੀ ਛੱਡੋ ਆਪਾਂ। ਆਹ ਦੇਖੋ ਤੁਸੀਂ,
ਸਾਡੇ ਜਿੰਦ ਸਾਡੀ ਜੜ ਕਰੂਗੇ। ਵਾਹ ਜੀ ਵਾਹ।
ਬੰਦੇ ਵਧੀਆ ਖੇਡਦੇ ਪਏ ਆ, ਮੁੰਡੇ ਵਧੀਆ ਖੇਡਦੇ ਪਏ ਆ। ਸਾਡਾ ਪਿੰਡ ਖਾਸੀ ਕਲਾ ਤਾਂ ਜਿੱਤ ਗਿਆ ਵਾ। ਉਹ ਦੁਪਹਿਰ ਨੂੰ ਮੈਚ ਹੋਇਆ ਸੀ, ਉਦੋਂ ਮੈਂ ਆਇਆ ਨਹੀਂ ਸੀਗਾ, ਉਹ ਤੁਹਾਨੂੰ ਮੈਂ ਦਿਖਾ ਨਹੀਂ ਪਾਇਆ, ਸੋਰੀ ਉਹਦੇ ਲਈ। ਪਰ ਹੁਣ ਮੈਂ ਸ਼ਾਮ ਨੂੰ ਆਇਆ ਵਾਂ, ਮੈਂ ਤੁਹਾਨੂੰ ਆਹ ਦਿਖਾ ਦੇ ਰਿਹਾ ਵਾਂ, ਖੜ੍ਹ ਜਾਓ।
ਇੱਕ ਹਜ਼ਾਰ ਦਿੱਤਾ ਜਾਣਾ ਬਹੁ ਮਾਜਰੇ ਦੀ ਟੀਮ ਲਈ ਔਰ ਜਿਹਨੇ ਖਾਸੀ ਦੀ ਟੀਮ ਲਈ ਵੀ ਗਿਆਰਾਂ ਸੌ ਦੇ ਮਾਣ ਕਰੇ ਨੇ। ਕਹਿੰਦੇ ਵੀ ਜੋ ਗਊ ਮਾਜਰਾ ਗੋਲ ਕਰਦੀ ਆ, ਉਹਦੇ ਲਈ ਵੀ ਇੱਕ ਹਜ਼ਾਰ ਰੁਪਏ ਦੇ ਵੱਡੇ ਮਾਣ ਔਰ ਨਵੀਂ ਗੱਡੀ ਭਰਾ ਵੱਲੋਂ ਦਿੱਤੇ ਜਾਣਗੇ।
ਆਹ ਦੇਖੋ,
ਕੱਲ੍ਹ ਨੂੰ ਪਹਿਲੇ ਹੀ ਮੈਚ ਖੇਡਿਆ ਜਾਣਾ ਔਰ ਸਾਹਬਾਣਾ ਤੇ ਜੱਸੋਵਾਲ, ਇਹ ਨੋਟ ਕਰ ਲਓ, ਫੁੱਟਬਾਲ ਦੀ ਪ੍ਰੇਮੀ ਨੋਟ ਕਰ ਲੈਣ ਵੀ ਕੱਲ੍ਹ ਨੂੰ ਸਵੇਰੇ ਸਾਢੇ ਅੱਠ ਵਜੇ ਪਹਿਲੇ ਮੈਚ ਖੇਡਿਆ ਜਾਣਾ।
ਸਾਰੇ ਬਹੁਤ ਮਿਹਨਤ ਕਰਦੇ ਪਏ ਆ ਜਿੱਤਣ ਲਈ।
ਸਾਹਾਵਾਲਾ ਪਿਛਲੇ ਸਾਲ ਦੀ ਚੈਂਪੀਅਨ ਟੀਮ ਆ ਕਹਿੰਦੇ ਖਾਸੀ ਕਲਾਂ ਦੇ ਖੇਡ ਮੇਲੇ ਦੀ, ਜਿਹੜੀ ਟੀਮ ਲਗਾਤਾਰ ਦੋ ਸਾਲ ਔਰ ਕਹਿੰਦੇ ਖਾਸੀ ਦਾ ਮੇਲਾ ਜਿੱਤ ਗਈ।
ਓਏ ਬੱਸ ਕਰ ਭੈਣ ਚੋ, ਆਪਣੇ ਬਾਪ ਕੋਲ।
ਅਸੀਂ ਘਰੇ ਚੱਲੇ ਹਾਂ ਹੁਣ। ਮੈਂ ਤਾਂ ਮੈਚ ਦੇਖਣਾ ਸੀ, ਪਰ ਇਹਨਾਂ ਨੇ ਮੈਨੂੰ ਮੈਚ ਨਹੀਂ ਦੇਖਣ ਦਿੱਤਾ। ਇਹਨਾਂ ਨੇ, ਆਹ ਦੇਖੋ, ਇਹਨਾਂ ਨੇ ਮੈਨੂੰ ਮੈਚ ਹੀ ਨਹੀਂ ਦੇਖਣ ਚੱਲਾ। ਇਹ ਕਹਿੰਦੇ ਚੱਲ ਚੱਲ ਛੇਤੀ ਘਰੇ, ਮੈਂ ਆਉਣਾ ਨਹੀਂ ਸੀ। ਇਹ ਕਹਿੰਦੇ ਫਿਰ ਮੈਂ ਇਕੱਲਾ ਵੀ ਉੱਥੇ ਕੀ ਕਰਦਾ ਯਾਰ, ਇਸ ਕਰਕੇ ਮੈਂ ਵੀ ਚੱਲਾਂ ਹੁਣ ਘਰੇ। ਇੱਥੇ ਹੀ ਅਸੀਂ ਵੀਡੀਓ ਖਤਮ ਕਰਦੇ ਹਾਂ। ਤੁਸੀਂ ਮੇਰੀ ਵੀਡੀਓ ਵੱਧ ਤੋਂ ਵੱਧ ਸਪੋਰਟ ਕਰਿਓ, ਵੱਧ ਤੋਂ ਵੱਧ ਇਸ ਵੀਡੀਓ ਨੂੰ ਪਿਆਰ ਦਿਓ ਅਤੇ ਨਾਲੇ ਬਸ ਹੋਰ ਕੁਛ ਨਹੀਂ, ਬਸ ਲਾਈਕ ਅਤੇ ਸਬਸਕ੍ਰਾਈਬ ਅਤੇ ਸ਼ੇਅਰ ਕਰ ਦਿਓ ਜ਼ਰੂਰ। Thank you.